ਤੇ ਲਓ ਜੀ, ਫਤਿਹ ਸਿੰਘ ਅੱਜ ਨਾ ਸਕੂਲੋਂ ਆ ਕੇ ਬਿੱਲੀ ਕੱਢਣ ਲੱਗਿਆ ਪਿਆ। ਸਾਡੇ ਬੈੱਡਾਂ ਥੱਲੇ ਬਿੱਲੀ ਵੜ ਗਈ।
ਫੋਨ ਦੋ ਨਾ, ਲਾਈਟ ਲਾ ਕੇ ਦੇਖਣਾ ਹੈ।
ਅੱਛਾ, ਇਹ ਨਾ ਫਤਿਹ ਸਿੰਘ ਸਾਡਾ ਨਾ ਬਿੱਲੀ ਫੜਨ 'ਚ ਮਾਹਿਰ ਹੈ। ਇਹਨੂੰ ਬਿੱਲੇ ਨਾਲ ਛੱਡ ਦੇਣਾ ਹੈ, ਬਿੱਲੇ ਮਾਰਨ ਨਾਲ, ਜਿਹੜੇ ਬਿੱਲੇ ਮਾਰਦੇ ਨੇ ਉਹਨਾਂ ਨਾਲ ਛੱਡਣਾ ਇਹਨੂੰ ਫਤਿਹ ਨੂੰ ਆਪਾਂ ਨੇ, ਕਿਉਂਕਿ ਇਹਨੂੰ ਬਿੱਲੀ ਫੜਨ ਦਾ ਬੜਾ ਚਾਅ ਹੈ ਤੇ ਮਿੰਟ 'ਚ ਫੜ ਲੈਂਦਾ ਬਿੱਲੀ ਇਹ। ਲਓ ਜੀ, ਹੁਣ ਪੂਰੇ ਜ਼ੋਰਾਂ ਸ਼ੋਰਾਂ ਨਾਲ ਲੱਭ ਰਿਹਾ ਬਿੱਲੀ ਕਿੱਥੇ ਹੈ।
ਉਹ ਬੈਠੀ।
ਬੈਠੀ ਹੈ?
ਦੇਖ ਰਹੀ ਹੈ ਮੈਨੂੰ।
ਕਿੱਥੇ?
ਇੱਧਰ ਬੈਠੀ ਹੈ।
ਦਿਖਾਓ।
ਪਾਪਾ, ਆ ਬੈਠੀ। ਆ ਦੇਖੋ, ਪਰ ਅੱਗੇ ਨੂੰ ਭੱਜਦੀ ਆ।
ਉਹ ਬੈਠੀ ਜੀ ਬਿੱਲੀ। ਚੱਲ।
ਇਹਦਾ ਅੱਗੇ ਹੁੰਦੀ ਆ। ਨਹੀਂ, ਉਹ ਇੱਧਰ ਗਈ, ਉੱਧਰ, ਇੱਧਰ।
ਕੱਢ। ਐਵੇਂ ਨਹੀਂ ਨਿਕਲਣੀ ਪੁੱਤੋ, ਐਵੇਂ ਨਹੀਂ ਨਿਕਲਣੀ।
ਇੱਧਰ ਆ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਵਲੌਗ ਦੁਪਹਿਰੇ ਸਟਾਰਟ ਕਰ ਰਹੇ ਹਾਂ ਕਿਉਂਕਿ ਟਾਈਮ ਹੀ ਨਹੀਂ ਲੱਗਦਾ ਨਾ। ਸਵੇਰੇ ਵੀਰੇ ਹੋਣੀ ਆ ਗਏ ਸੀਗੇ ਜਿਹੜੇ ਆਪਣੇ ਬੁਟੀਕ ਦਾ ਕੰਮ ਤੇ ਆਪਣਾ ਬੁਟੀਕ ਤਿਆਰ ਕਰ ਰਹੇ ਨੇ ਨਾ ਮਿਸਤਰੀ ਹੋਣੀ, ਤੇ ਉਹ ਵੀਰੇ ਲੱਗੇ ਹੋਏ ਸੀ ਨਾਲ, ਉਹਨਾਂ ਨਾਲ ਫਿਰ ਹੈਲਪ ਕਰਾਈ ਕਿਉਂਕਿ ਜੋ ਸ਼ੈੱਡ ਦੇ ਵਿੱਚ ਜਿਹੜਾ ਸਮਾਨ ਪਿਆ ਸੀ ਉਹ ਸਾਰਾ ਬਾਹਰੇ ਕੱਢਿਆ। ਬਾਹਰੇ ਕੱਢ ਕੇ ਜਿਹੜਾ ਕੋਈ ਆਲਤੂ ਫਾਲਤੂ ਨਹੀਂ ਕੰਮ ਦਾ ਹੈਗਾ ਸੀ ਉਹ ਆਪਾਂ ਨੇ ਕਬਾੜ 'ਚ ਵੇਚਿਆ, ਕਬਾੜ ਵਾਲੇ ਬਾਈ ਨੂੰ ਬੁਲਾ ਕੇ ਆਪਣੇ ਘਰੇ। ਤੇ ਉਹ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਹੈਲਪ ਇਹਨਾਂ ਵੀਰੇ ਹੋਣਾਂ ਨਾਲ ਕਰਾਈ ਹੈ, ਜਿਹੜੇ ਬੰਦੇ ਆਏ ਹੋਏ ਨੇ ਆਪਣੇ ਅੱਜ ਨਾ ਬੁਟੀਕ 'ਤੇ, ਮਤਲਬ ਜਿਹੜੇ ਆਪਣੇ ਸ਼ੈੱਡ ਪਾਇਆ ਸੀ ਉਹ ਢਾਉਣ ਵਾਸਤੇ ਆਏ ਹੋਏ ਸੀ ਤੇ ਉਹਨਾਂ ਨਾਲ ਮੈਂ ਕੰਮ ਕਰਵਾ ਰਿਹਾ ਸੀਗਾ। ਤੇ ਹੁਣ ਥੋੜ੍ਹਾ ਫ੍ਰੀ ਹੋਇਆ ਸੀ ਮੈਂ, ਚਲੋ ਹੁਣ ਵਲੌਗ ਸਟਾਰਟ ਕਰ ਲੈਂਦਾ ਥੋੜ੍ਹਾ ਜਿਹਾ। ਇੱਧਰ ਸਾਡੇ ਫਤਿਹ ਨੂੰ ਨਾ ਜਾੜ 'ਚ ਦਰਦ ਹੋਣ ਲੱਗ ਗਈ ਸਕੂਲੋਂ, ਤੇ ਝੂਠ ਬੋਲ ਕੇ ਫਤਿਹ ਸਿੰਘ ਆ ਗਿਆ ਉੱਥੋਂ ਸਕੂਲੋਂ, ਕਹਿੰਦਾ ਮੇਰੀ ਜਾੜ 'ਚ ਦਰਦ ਹੋ ਰਿਹਾ। ਤੇ ਘਰੇ ਆ ਕੇ ਉਹੀ ਮਸਤੀ, ਉਹੀ ਸਾਰਾ ਕੁਝ ਚੱਲ ਰਿਹਾ। ਇਹਨੂੰ ਕੋਈ ਜਾੜ ਜੂੜ ਨਹੀਂ ਦੁਖ ਰਹੀ, ਕੁਛ ਨਹੀਂ ਦੁਖ ਰਿਹਾ ਹੈਗਾ, ਸਿਰਫ ਇਹ ਨਾਟਕ ਕਰ ਰਿਹਾ ਇੱਥੇ ਆ ਕੇ।
ਲੈ।
ਤੇ ਇੱਧਰ ਆਪਣਾ ਜਿਹੜਾ ਸ਼ੈੱਡ ਸੀਗਾ ਆਪਾਂ ਸਾਰਾ ਢਾਹ ਤਾ ਤੇ ਕੰਮ ਚੱਲ ਰਿਹਾ ਆਪਣਾ ਜ਼ੋਰਾਂ ਸ਼ੋਰਾਂ ਨਾਲ। ਤੇ ਆਪਾਂ ਇੱਥੇ ਪਾਵਾਂਗੇ ਬੁਟੀਕ, ਤੇ ਜਦੋਂ ਬੁਟੀਕ ਬਣਿਆ ਫਿਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਨਾ, ਪਲ ਪਲ ਦੀ ਜਾਣਕਾਰੀ ਤੁਹਾਨੂੰ ਦਿੰਦੇ ਰਹਾਂਗੇ ਜਦੋਂ ਵੀ ਆਪਣਾ ਬੁਟੀਕ ਦਾ ਜਿਹੜਾ ਜਿਹੜਾ ਕੰਮ ਹੁੰਦਾ ਰਿਹਾ ਨਾ, ਤੇ ਆਪਾਂ ਕਿੱਡਾ ਵੱਡਾ ਬੁਟੀਕ ਪਾ ਰਹੇ ਹਾਂ, ਕਿਵੇਂ ਦਾ ਪਾ ਰਹੇ ਹਾਂ, ਕਿੱਥੇ ਤੱਕ ਪਾ ਰਹੇ ਹਾਂ, ਹੈ ਨਾ, ਸਾਰੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਬਣੇ ਰਹੋ ਵਲੌਗ ਦੇ ਵਿੱਚ। ਤੇ ਅੱਜ ਸਾਰਾ ਖਲਾਰਾ ਪਿਆ ਸਾਡੇ ਘਰ ਦੇ ਵਿੱਚ। ਹਾਂ ਪੁੱਤ।
ਉਹ ਲਾਵਾਂ ਗ੍ਰਿਲ ਜੀ ਨਾ, ਇੱਧਰ ਖੁੱਲ ਜਾਇਆ ਕਰਨਾ।
ਸ਼ਟਰ?
ਹਾਂ।
ਸ਼ਟਰ ਲਾਈਏ?
ਹਾਂ।
ਨਹੀਂ ਯਾਰ, ਐਂ ਖੁੱਲ੍ਹਾ ਓਪਨ ਹੀ ਰੱਖ ਲਾਂਗੇ, ਜਿਹੜਾ ਮਰਜ਼ੀ ਆਓ।
ਬਿੱਲੀ।
ਕਿਹੜੀ ਬਿੱਲੀ?
ਬਿੱਲੀ ਆ ਰਹੀ ਹੈ।
ਬਿੱਲੀ ਨੂੰ ਵੀ ਰੱਖ ਲਾਂਗੇ।
ਲੈ, ਬਿੱਲੀ ਫੜੀ ਨਹੀਂ
ਹੋਰ ਬਿੱਲੀ ਨੂੰ ਵੀ ਸੂਟ ਬਣਾ ਕੇ ਦੇ ਦਾਂਗੇ। ਠੀਕ ਹੈ। ਤੁਸੀਂ ਗਰਮੀ 'ਚ ਕੀ ਕਰਦੇ ਬਾਹਰ? ਚਲੋ ਅੰਦਰ।
ਮੈਂ ਕਹਿ ਰਿਹਾ ਸੀ ਕਿ ਜਦੋਂ ਤੁਸੀਂ ਲੈਣ ਆਏ ਸੀ ਨਾ, ਇੱਧਰ ਲੈ ਕੇ ਆਣਾ ਸੀ।
ਕਿੱਧਰ?
ਇੱਥੇ।
ਬੁਲਟ ਤੇ?
ਹਾਂ।
ਅੱਛਾ, ਸੌਰੀ, ਅਗਲੀ ਵਾਰ ਤੂੰ ਫੇਰ ਨਾ ਕੋਈ ਨਾ ਕੋਈ ਬਹਾਨਾ ਮਾਰੀਂ ਸਕੂਲੋਂ, ਠੀਕ ਹੈ? ਹੁਣ ਕਹਿ ਦੀਂ ਮੇਰਾ ਸਿਰ ਦੁਖਣ ਲੱਗ ਰਿਹਾ, ਫਿਰ ਆਪਾਂ ਛੁੱਟੀ ਲੈ ਕੇ ਆਵਾਂਗੇ, ਫਿਰ ਤੈਨੂੰ ਬੁਲਟ ਤੇ ਲੈ ਜਾਵਾਂਗੇ, ਠੀਕ ਹੈ? ਹਾਂ, ਸ਼ਰਮ ਤਾਂ ਨਹੀਂ ਆਉਂਦੀ ਗੱਲ ਕਹਿੰਦੇ ਹੋਏ?
ਨਹੀਂ।
ਹੈਂ?
ਲਓ ਜੀ, ਮੈਡਮ ਚੱਲੇ ਨੇ ਅੱਜ। ਕਿੱਧਰ ਚੱਲੇ ਮੈਡਮ ਅੱਜ?
ਅੱਜ ਆਪਾਂ ਚੱਲੇ ਆਂ ਆਪਣੇ ਸਾਰੇ ਹੀ ਵਰਕਰਾਂ ਕੋਲ, ਕਿਉਂਕਿ ਉਹਨਾਂ ਕੋਲ ਇੱਥੇ ਆਉਣ ਦਾ ਟਾਈਮ ਨਹੀਂ ਹੈਗਾ, ਤੇ ਕੰਮ ਫੜਾ ਕੇ ਆਉਂਦੇ ਆ, ਨਾਲ ਦੇਖ ਕੇ ਆਉਂਦੇ ਆ ਕਿ ਆਪਣਾ ਕਿਹੜਾ ਕਿਹੜਾ ਕੰਮ ਚੱਲ ਰਿਹਾ, ਠੀਕ ਹੈ। ਤੇ ਮੈਂ ਨਾ ਪਹਿਲਾਂ ਵੀ ਇੱਕ ਵੀਡੀਓ 'ਚ ਇਹ ਸੂਟ ਪਾਇਆ ਸੀ, ਜਿਸ ਦਿਨ ਆਪਾਂ ਗਏ ਸੀ ਪਟਿਆਲੇ, ਹਨਾ? ਤੇ ਉਦੋਂ ਆਪਾਂ ਤੁਹਾਨੂੰ ਪ੍ਰੋਪਰ ਚ ਨਹੀਂ ਦਿਖਾ ਸਕੇ ਇਸ ਸੂਟ ਨੂੰ, ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ। ਜਿਵੇਂ ਤੁਸੀਂ ਮੇਰੀ ਭੈਣ ਵਾਲੇ ਬੁਟੀਕ ਤੇ ਜਾ ਕੇ ਵੀਡੀਓ ਦੇਖ ਲਿਓ, ਹਨਾ, ਤੇ ਉੱਥੇ ਮੈਂ ਦੱਸਿਆ ਹੋਇਆ ਕਿ ਥੋੜਾ ਬਹੁਤਾ ਟ੍ਰੈਂਡ ਦੇ ਹਿਸਾਬ ਨਾਲ ਚੱਲੀਦਾ, ਜ਼ਿਆਦਾ ਨਹੀਂ, ਕਿਉਂਕਿ ਚੱਲਣਾ ਪੈਂਦਾ ਹੈ, ਕਿਉਂਕਿ ਸਾਡਾ ਕੰਮ ਹੀ ਇਹੋ ਜਿਹਾ, ਜੇ ਅਸੀਂ ਨਾ ਚੱਲਾਂਗੇ ਤਾਂ ਅਸੀਂ ਤੁਹਾਨੂੰ ਕਿੱਦਾਂ ਰੈਕਮੈਂਡ ਕਰਾਂਗੇ ਕੋਈ ਚੀਜ਼ ਨੂੰ ਵੀ ਤੁਸੀਂ ਆਹ ਬਣਾ ਕੇ ਦੇਖੋ, ਤੁਸੀਂ ਉਹ ਬਣਾ ਕੇ ਦੇਖੋ। ਤੇ ਮੈਂ ਨਾ ਬਿਲਕੁਲ ਹੀ ਸਿੰਪਲ ਜਿਹਾ ਸੂਟ ਸਵਾਇਆ ਹੋਇਆ, ਫਰਸ਼ੀ ਸਲਵਾਰ ਵਾਲਾ, ਕਾਟਨ ਦੇ ਵਿੱਚ, ਤੇ ਬਹੁਤ ਸੋਹਣਾ ਹੈ। ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ, ਬਾਕੀ ਤੁਸੀਂ ਦੱਸਿਓ ਕਿੱਦਾਂ ਦਾ ਲੱਗ ਰਿਹਾ, ਹਨਾ। ਤੇ ਇਦਾਂ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ ਜੀ ਜਾਰਜਟ ਦਾ, ਠੀਕ ਹੈ। ਤੇ ਦੁਪੱਟਾ ਵੈਸੇ ਇਹਦਾ ਸੂਟ ਵੀ ਬਣ ਸਕਦਾ, ਤੇ ਆਪਾਂ ਦੁਪੱਟਾ ਬਣਾਇਆ ਹੋਇਆ। ਤੇ ਤੁਸੀਂ ਦੱਸਿਓ ਬਾਕੀ ਕਿਵੇਂ ਦਾ ਲੱਗ ਰਿਹਾ ਤੁਹਾਨੂੰ। ਤੇ ਅਗਰ ਤੁਸੀਂ ਵੀ ਟ੍ਰੈਂਡ ਦੇ ਹਿਸਾਬ ਨਾਲ ਚੱਲਣਾ ਚਾਹੁੰਦੇ ਥੋੜਾ ਬਹੁਤਾ, ਤੇ ਇਦਾਂ ਦੇ ਸੂਟ ਬਣਾ ਕੇ ਪਾ ਲਿਆ ਕਰੋ, ਕਿ ਨਹੀਂ? ਨਾਲ ਤੁਹਾਡੇ ਰੇਂਜ ਦੇ ਵਿੱਚ ਤੇ ਨਾਲ ਤੁਹਾਡਾ ਚਾਅ ਪੂਰਾ ਹੋ ਜਾਂਦਾ। ਮੈਨੂੰ ਮੋਸਟਲੀ ਮੈਂ ਜਦੋਂ ਕੱਪੜਾ ਲਿਆਉਂਦੀ ਨਾ, ਮੈਨੂੰ ਕਈ ਵਾਰ ਦੁਕਾਨ ਵਾਲੇ ਕਹਿੰਦੇ, "ਤੁਸੀਂ ਆਪਣੇ ਵਾਸਤੇ ਤਾਂ ਬਹੁਤ ਪੁਰਾਣਾ ਜਿਹਾ ਡਿਜ਼ਾਈਨ ਚੱਕ ਕੇ ਲੈ ਕੇ ਆਉਂਦੇ।" ਮੈਨੂੰ ਹੁੰਦਾ ਕਿ ਵੀ ਜਿਹੜਾ ਮੇਰੇ ਦਿਲ ਨੂੰ ਸੋਹਣਾ ਲੱਗਣ ਦਾ, ਚਾਹੇ ਉਹ 4 ਸਾਲ ਪੁਰਾਣਾ ਹੋਵੇ, ਚਾਹੇ 5 ਸਾਲ ਪੁਰਾਣਾ ਹੋਵੇ, ਕੋਈ ਫਰਕ ਨਹੀਂ ਪੈਂਦਾ ਹੈਗਾ, ਬਸ ਆਪਣੇ ਮਨ ਨੂੰ ਸੋਹਣਾ ਲੱਗਣਾ ਚਾਹੀਦਾ, ਠੀਕ ਹੈ। ਤੇ ਤੁਸੀਂ ਦੇਖੋ ਬਾਕੀ ਮੇਰੀ ਪ੍ਰੋਪਰ ਲੁੱਕ। ਤੇ ਆਪਾਂ ਅੱਜ ਜਾ ਕੇ ਆਉਂਦੇ ਹਾਂ, ਕੰਮ ਕੁਮ ਦੇਖ ਕੇ ਆਉਂਦੇ ਹਾਂ। ਕੰਮ ਆਪਾਂ ਸਾਰਾ ਗੱਡੀ 'ਚ ਰੱਖ ਲਿਆ ਤੇ ਡਾਇਰੀ ਆਪਾਂ ਨਾਲ ਰੱਖ ਲਈ। ਤੇ ਫਤਿਹ ਮੈਨੂੰ ਕਹਿੰਦਾ ਮੈਨੂੰ ਨਾਲ ਲੈ ਕੇ ਜਾਓ।
ਫਤਿਹ ਨੂੰ ਨਹੀਂ ਲੈ ਕੇ ਜਾਣਾ ਯਾਰ।
ਦੰਦ ਤੇਰਾ ਕਢਾ ਹੀ ਦੇਣਾ ਏ।
ਫਤਿਹ ਦੀ ਵਿਚਾਰੀ ਜਾੜ ਦੁਖਦੀ ਹੈ।
ਹੈਂ? ਕਿੱਥੇ ਤੂੰ? ਤਾਇਆ ਮੰਮਾ ਆਉਣ ਵਾਲੀ ਏ। ਨਹੀਂ ਪੁੱਤ, ਦੂਰ ਜਾਣਾ ਨਹੀਂ।
ਕਿੱਧਰ?
ਹੈਂ? ਅਸੀਂ ਪੁੱਤ ਮਲੇਰਕੋਟਲੇ ਜਾ ਕੇ ਆਉਣਾ। ਬਾਏ।
ਮਲੇਰਕੋਟਲੇ ਕਰਾ ਰਹੇ ਹੋ?
ਮਲੇਰਕੋਟਲੇ ਦਾ ਡਾਕਟਰ ਨਹੀਂ, ਮੈਨੂੰ ਮਲੇਰਕੋਟਲੇ ਕਰਾ ਲਿਆ ਉਹ ਕਹਿੰਦਾ। ਤੈਨੂੰ ਉੱਥੇ ਵੀ ਲੈ ਕੇ ਜਾਵਾਂਗੇ ਹੱਥ ਨੇ।
ਕਿੱਥੇ?
ਜਖੇਪਲ। ਹਾਂ। ਲੈ ਕੇ ਜੇ ਨਾ ਫਰਕ ਪਿਆ, ਤੂੰ ਤੇ ਸੋਨੂ ਮੰਮਾ ਨੇ ਕਦੇ ਸਕੂਟੀ ਤੁਰ ਜਿਓ।
ਠੀਕ ਹੈ।
ਠੀਕ ਹੈ। ਲਓ ਜੀ। ਸੁੱਖ ਨਾਲ ਆਪਣੇ ਮਿਸਤਰੀ ਵੀ ਲੱਗ ਗਏ ਅੱਜ। ਅੱਜ ਤੁਸੀਂ ਦੇਖ ਸਕਦੇ ਹੋ ਸਾਡੇ ਖਲਾਰਾ ਕਿੰਨਾ ਪਿਆ ਹੋਇਆ ਅੱਜ। ਖਲਾਰਾ ਹੀ ਖਲਾਰਾ, ਅੱਜ ਗਰਦ ਚੱਕਤੀ ਅਸੀਂ ਤਾਂ, ਖੁਸ਼ਕੀ ਚੱਕਤੀ ਹੈ ਨਾ।
ਦੱਸਤਾ ਮੈਂ ਤੈਨੂੰ ਪਹਿਲਾਂ।
ਆ ਗਿਆ ਅੱਜ। ਆ ਦੇਖ, ਸਾਡਾ ਸਮਾਨ ਸਾਰਾ ਧੁੱਪੇ ਸੜਨਾ। ਮੁੰਡੇ ਨੇ ਦੇਖੀ ਆਉਂਦਾ, ਪਨੀਤ ਨੇ ਕਹਿਣਾ ਮੇਰੇ ਬੁੱਟ ਤੇ ਮਿੱਟੀ ਪਾਈ ਹੋਈ ਹੈ। ਉਹਦੇ ਕੀ ਆ ਕੇ ਅੰਦਰ ਲਾਊਗਾ ਤੇ ਗੱਡੀ ਦੇ ਕੀ ਹਾਲਤ ਹੋਈ ਹੈ। ਚਾਹ ਚੂਹ ਕਹਿ ਕੇ ਬਣਵਾ ਲਿਓ ਚੰਗਾ, ਜਿੰਨੇ ਵਜੇ ਪੀਣੀ ਹੋਏਗੀ, ਠੀਕ ਹੈ? ਹਾਂ।
ਚੱਲ।
ਗੱਡੀ ਤੁਸੀਂ ਔਨ ਕਰੋ, ਗੱਡੀ ਨੂੰ ਫਟਾਫਟ ਕਰੋ, ਗਰਮ ਪਈ ਅੰਦਰੋਂ।
ਅਮਨ ਗਰਮੀ 'ਚ ਕਦੇ ਬੈਠੀ ਨਹੀਂ ਹੈਗੀ ਵਿਚਾਰੀ, ਇਸ ਗਰਮੀ 'ਚ ਕਦੇ ਬੈਠੀ ਨਹੀਂ ਅਮਨ।
ਓ ਹੋ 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 ਹੋ। ਕੀ ਫਾਇਦਾ ਗੱਡੀ ਰੱਖਣ ਦਾ, ਜੇ ਮੱਚੀ ਗੱਡੀ 'ਚ ਹੀ ਬਹਿਣਾ।
ਆਪਾਂ ਵੀ ਮੱਚੇ ਤੇ ਆਪਣੀ ਗੱਡੀ ਮੱਚੀ।
ਆਪਾਂ ਨਹੀਂ ਮੱਚੇ, ਜਿਹੜੇ ਆਪਣੇ ਤੇ ਮੱਚਦੇ ਉਹਨਾਂ ਵਰਗੀ ਗੱਡੀ ਹੋਈ ਪਈ। ਚਲੋ ਤੇ ਲੋ ਜੀ, ਆਪਾਂ ਮਲੇਰਕੋਟਲੇ ਵੀ ਜਾ ਆਏ, ਸਾਰੇ ਪਾਸੇ ਜਿਹੜੇ ਕੰਮ ਕਰਨਾ ਸੀ ਕਰ ਆਏ, ਤੇ ਹੁਣ ਆਪਾਂ ਆ ਗਏ ਵਾਪਸ ਸੁਨਾਮ। ਤੇ ਸੁਨਾਮ ਆਉਂਦੇ ਸਾਰ ਹੀ ਪ੍ਰਧਾਨ ਸਾਹਿਬ ਨੇ ਆਪਣੇ ਲਈ ਕਾਫੀ ਦਿਨਾਂ ਤੋਂ ਕੁਝ ਆਰਡਰ ਕੀਤਾ ਹੋਇਆ ਤੇ ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਵੀ ਤੁਹਾਡਾ ਸਮਾਨ ਆ ਗਿਆ, ਤੁਸੀਂ ਲੈ ਜਾਓ। ਤੇ ਪ੍ਰਧਾਨ ਸਾਹਿਬ ਦੀ ਖੁਸ਼ੀ ਤੁਸੀਂ ਦੇਖ ਸਕਦੇ ਹੋ, ਸਾਂਭੀ ਨਹੀਂ ਜਾਂਦੀ। ਹੈਂ, ਪ੍ਰਧਾਨ ਸਾਹਿਬ ਦੀ ਗੱਲਾਂ ਜਿਹੜੀਆਂ ਬਲਸ਼ ਕਰਨੀਆਂ, ਬਲਸ਼ ਕਰ ਰਹੇ ਨੇ ਗੱਲਾਂ।
ਪਰਮਾਤਮਾ ਦੀ ਕਿਰਪਾ ਨਾਲ।
ਮੈਂ ਵੀ ਆਵਾਂ ਅੰਦਰ?
ਦੇਖ ਲਓ, ਮਰਜ਼ੀ ਤੁਹਾਡੀ, ਆਉਣਾ ਹੈ ਤਾਂ।
ਹੈਂ, ਮਰਜ਼ੀ ਹੈ। ਤੇ ਆਪਣਾ ਕੰਮ ਕੁਮ ਆਪਾਂ ਦੇ ਆਏ ਆਪਣੇ ਕਾਰੀਗਰਾਂ ਨੂੰ ਸਾਰਿਆਂ ਨੂੰ, ਠੀਕ ਹੈ। ਤੇ ਹੁਣ ਆਪਣੀ ਮਹੀਨੇ ਦੀ ਨਿਸ਼ਾ ਹੈ ਤੇ ਓਨੇ ਤੱਕ ਦਾ ਆਪਾਂ ਨਵੇਂ ਆਰਡਰ ਬੁੱਕ ਕਰਾਂਗੇ ਤੇ ਆਪਣਾ ਪੁਰਾਣਾ ਕੰਮ ਬਣ ਜਾਊਗਾ। ਚਲੋ ਚੱਲੀਏ ਅੰਦਰ ਆਪਾਂ।
ਚਲੋ। ਤੇ ਆਪਾਂ ਕੀ ਲੈਣ ਚੱਲੇ ਆ, ਤੁਹਾਨੂੰ ਦਿਖਾਉਣੇ ਆ ਵਲੌਗ ਦੇ ਵਿੱਚ। ਚਲੋ। 256 ਜੀ?
ਹਾਂਜੀ, ਹਾਂ, ਆਹ ਲਿਖਿਆ ਹੋਇਆ 16 ਪ੍ਰੋ ਬਲੈਕ ਟਾਈਟੇਨੀਅਮ 256 GB।
ਠੀਕ ਹੈ, ਠੀਕ ਹੈ ਜੀ।
ਬਲੈਕ ਲਿਆ।
ਚਲੋ ਜੀ, ਆਪਾਂ ਲੈ ਲਿਆ ਨਵਾਂ ਆਈਫੋਨ।
ਲੈ ਇੱਧਰ ਆ ਜਾਓ, ਮੈਂ ਬਣਾਉਣਾ ਵੀਡੀਓ ਤੁਹਾਡੇ। ਇੱਥੇ ਬੋਲੋ।
ਕਿੱਥੇ? ਇੱਥੇ?
ਹਾਂ, ਪਿੱਛੇ ਆ ਨਾ ਆਪਾਂ ਦੁਕਾਨ ਵੀ ਲੱਗਿਆ
ਹਾਂਜੀ ਹਾਂ, ਭਾਈ ਦੀ ਸ਼ਾਪ ਦੀ ਵੀ ਉਹ ਹੋਵੇ ਨਾ।
ਤੇ ਇਹਦੀ ਬਹੁਤ ਦਿਨਾਂ ਤੋਂ ਉਹ ਸੀਗੀ, ਹਾਂ, ਵੀ ਮੈਂ ਵੀ ਆਈਫੋਨ ਲਵਾਂ।
ਵੇਟ ਸੀ ਤੁਹਾਨੂੰ ਹਨਾ?
ਤੇ
ਸ਼ੁਰੂ ਤੋਂ ਕਰੋ, ਸ਼ੁਰੂ ਤੋਂ ਕਰੋ, ਦੁਬਾਰਾ ਕਰਨਾ ਤੁਹਾਡੀ ਵਧੀਆ। ਚਲੋ ਹੁਣ ਬੋਲੋ।
ਤੇ ਬਹੁਤ ਟਾਈਮ ਤੋਂ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਸੀ ਮੇਰੇ ਆਈਫੋਨ 16 ਪ੍ਰੋ ਦਾ, ਤੇ ਅੱਜ ਉਹ ਭਾਗਾਂ ਭਰਿਆ ਦਿਨ ਆ ਗਿਆ ਤੇ ਮੈਂ ਮੇਰੇ ਵਾਸਤੇ, ਆਪਣੇ ਵਾਸਤੇ ਮੈਂ ਆਈਫੋਨ 16 Pro Max, Pro, sorry, Pro ਲਿਆ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਅੱਜ ਨਾ। ਮੈਨੂੰ ਸੁਪਨਾ ਹੀ ਲੱਗੀ ਜਾਂਦਾ ਵੀ ਅੱਜ ਮੈਂ ਸੁਪਨਾ ਦੇਖ ਰਿਹਾ ਵੀ।
ਹਜੇ ਤੁਹਾਨੂੰ ਚਲਾਉਣ ਲੱਗਿਆ ਵੀ ਹੋਰ ਤਰ੍ਹਾਂ ਲੱਗਣਾ।
ਹਾਂ, ਚਲੋ।
ਕਰੋ ਓਪਨ।
ਪਰਮਾਤਮਾ ਦੀ ਕਿਰਪਾ ਨਾਲ ਤੇ ਬਹੁਤ ਵਧੀਆ ਲੱਗਿਆ।
ਓਪਨ ਉਰੇ ਕਰਨਾ ਕਿ ਘਰੇ ਕਰਨਾ?
ਓਪਨ ਭਾਜੀ ਅਸੀਂ ਘਰੇ ਕਰਾਂਗੇ ਜਾ ਕੇ, ਬੱਚਿਆਂ ਵਿੱਚ ਬਹਿ ਕੇ ਨਾ।
ਹਾਂ ਹਾਂ। ਤੇ ਇਹ ਆਪਾਂ ਲਿਆ ਆਪਣੇ ਸੁਨਾਮ ਤੋਂ, ਤੇ ਬਾਕੀ ਤੁਸੀਂ ਪਿੱਛੇ ਨਾਮ ਪੜ੍ਹ ਸਕਦੇ ਹੋ ਨਾ। ਤੇ ਇੱਕ ਗੱਲ ਇਹ ਵਧੀਆ ਲੱਗੀ ਕਿ ਸਾਨੂੰ ਭਾਜੀ ਨੇ ਨਾ ਕੱਲ੍ਹ ਦਾ ਟਾਈਮ ਦਿੱਤਾ ਸੀ।
ਨਹੀਂ, ਭਾਜੀ ਨੇ ਨਾ ਵੈਸੇ ਐਕਚੁਅਲੀ ਨਾ, ਵੈਸੇ ਕੋਈ ਇੰਨੀ ਛੇਤੀ ਦਿੰਦਾ ਨਹੀਂ ਹੈਗਾ।
ਹਾਂ, ਉਹੀ ਚੀਜ਼ ਮੈਂ ਦੱਸ ਰਹੀ ਹਾਂ ਨਾ, ਵੀ ਮੋਸਟਲੀ ਲੋਕ ਇਦਾਂ ਕਰਦੇ ਵੀ ਟਾਈਮ ਦੇ ਕੇ ਕੱਲ੍ਹ ਦਾ ਤੇ ਉਹਨੂੰ ਕੱਲ੍ਹ ਤੋਂ ਵੀ ਅਗਲੇ ਦਿਨ ਤੇ ਪਾ ਦਿੰਦੇ ਆ, ਬਟ ਭਾਜੀ ਨੇ
ਅਗਲੇ ਦਿਨ ਪਾ ਦਿੰਦੇ ਨੇ, 2-3 ਦਿਨਾਂ ਦਾ ਟਾਈਮ ਲੈਂਦੇ ਨੇ।
ਬਿਲਕੁਲ।
ਬਟ ਵੀਰ ਜੀ ਨੇ ਸਾਨੂੰ ਕੱਲ੍ਹ ਦਾ ਟਾਈਮ ਦਿੱਤਾ ਸੀ ਔਰ ਉਹਨਾਂ ਨੇ ਅੱਜ ਮੈਨੂੰ ਸ਼ਾਮ ਨੂੰ ਡਿਲੀਵਰ ਕਰ ਦਿੱਤਾ।
ਬਿਲਕੁਲ ਬਿਲਕੁਲ, ਇਹ ਚੀਜ਼ ਵਧੀਆ ਲੱਗੀ। ਕਦੀ ਵੀ ਨਹੀਂ ਇਦਾਂ ਹੋਇਆ ਵੀ ਕਿਸੇ ਨੇ ਟਾਈਮ ਦੇ ਕੇ ਉਸ ਤੋਂ ਪਹਿਲਾਂ ਚੀਜ਼ ਦਿੱਤੀ ਹੋਵੇ ਕਿ ਨਹੀਂ, ਕਿਉਂਕਿ ਸਾਡਾ ਬੁਟੀਕ ਦਾ ਕੰਮ, ਕਈ ਵਾਰੀ ਆਪਾਂ ਵੀ ਕਸਟਮਰ ਨੂੰ ਕਹਿ ਦਿੰਦੇ ਆ ਵੀ 10 ਤਰੀਕ ਤੱਕ ਤੁਹਾਡੇ ਕੱਪੜੇ ਰੈਡੀ, ਬਟ ਫੇਰ ਹੀ ਅਸੀਂ 12 ਕਰ ਦਿੰਦੇ ਆ ਕਈ ਵਾਰ ਕਿ ਨਹੀਂ। ਪਰ ਭਾਜੀ ਨੇ ਬਹੁਤ ਜਲਦੀ ਸਾਨੂੰ ਵੀ ਆਈਫੋਨ ਲੈ ਕੇ ਦਿੱਤਾ, ਕਿਉਂਕਿ ਕੁਲਵਿੰਦਰ ਕਾਫੀ ਦਿਨਾਂ ਤੋਂ ਵੇਟ ਕਰ ਰਿਹਾ ਸੀ ਕਿ ਮੇਰਾ ਆਈਫੋਨ ਨਹੀਂ ਆ ਰਿਹਾ, ਪਤਾ ਨਹੀਂ ਕਿਤੋਂ ਸਹੀ ਨਹੀਂ ਮਿਲ ਰਿਹਾ ਜਾਂ ਕੁਝ ਵੀ ਲਾ ਲਓ ਨਾ।
ਚਲੋ ਜੀ, ਭਾਜੀ ਨੂੰ ਪੇਮੈਂਟ ਕਰੀਏ ਫਿਰ ਆਪਾਂ।
ਹਾਂ ਬਿਲਕੁਲ, ਪੇਮੈਂਟ ਕਰਨੀ ਪਊਗੀ।
ਤੇ ਆ ਲਓ ਭਾਈ, ਗਿਣੋ ਮਾੜੇ ਕਿੰਨੇ ਨੇ। ਮੈਂ ਇੱਕ ਮੈਂ ਗਿਣਦਾ, ਇੱਕ ਤੁਸੀਂ ਗਿਣੋ।
ਹਾਂ ਤਾਂ
ਤੇ ਸਾਨੂੰ ਕੇਸ ਵਗੈਰਾ ਨਹੀਂ ਦਿੰਦੇ ਇਹਦਾ, ਉਹ ਮਤਲਬ ਕਵਰ ਜਾਂ ਪਿੱਛੇ ਦਾ?
ਮਿਲ ਜੂਗਾ ਸਾਰਾ ਕੁਝ।
ਨਹੀਂ, ਉਹ ਸਾਨੂੰ ਗਿਫਟ ਵਗੈਰਾ ਨਹੀਂ ਦਿੰਦੇ ਹੈਗੇ?
ਗਿਫਟ ਤੁਹਾਨੂੰ ਰੇਟੋ ਰੇਟ ਹੀ ਲੈ ਕੇ ਦਿੱਤਾ ਜੀ।
ਬਾਕੀ ਹਾਂ ਸੱਚੀ ਉਹ ਹਾਂ।
ਅਡਾਪਟਰ? ਹਾਂ, ਅਡਾਪਟਰ ਲੈ ਲਓ।
ਅਡਾਪਟਰ ਦੇ ਦਿਓ।
ਅਡਾਪਟਰ ਹੋਰ ਕੀ ਹੁੰਦਾ ਇਹਦੇ ਨਾਲ? ਹਾਂ, ਉਹ ਤਾਂ ਜ਼ਰੂਰੀ, ਮੈਂ ਨੀ ਲਾਉਣ ਦੇਣਾ ਆਪਣੇ ਵਾਲਾ ਫੋਨ।
ਇੱਕ ਉਹ ਕੇਸ ਵੀ ਦੇ ਦਿਓ ਸਾਨੂੰ, ਇਹਦਾ ਕਵਰ, ਬੈਕ ਕਵਰ ਜਾਂ ਪਿੱਛੇ ਥੋੜਾ ਬਹੁਤਾ ਕੋਈ।
ਹਾਂ।
ਹੈ ਨਾ?
ਪ੍ਰਧਾਨ ਸਾਹਿਬ ਚਾਅ ਨੀ ਚੱਕਿਆ ਜਾਂਦਾ ਅੱਜ।
ਹਾਂ, ਜਦੋਂ ਤੈਨੂੰ ਲੈ ਕੇ ਦਿੱਤਾ ਸੀ ਉਦੋਂ ਚਾਅ ਨਹੀਂ ਚੱਕਿਆ ਗਿਆ ਸਾਡਾ।
ਮੈਨੂੰ ਇਹਦਾ ਕੋਈ ਚਾਅ ਨਹੀਂ ਹੈਗਾ, ਮੈਨੂੰ ਮਜਬੂਰੀ ਸੀ ਇਹ ਰੱਖਣਾ,
ਤੈਨੂੰ ਚਾਅ ਨਹੀਂ ਸੀ, ਮੈਨੂੰ ਚਾਅ ਸੀ ਨਾ।
ਆ ਨਹੀਂ ਫੋਨ ਆਪਾਂ
ਮੇਰੀ ਮਜਬੂਰੀ ਇਹਨੂੰ ਰੱਖਣਾ, ਕਿਉਂਕਿ ਇੱਕ ਤਾਂ ਇਹਨੂੰ ਹੱਥ 'ਚ ਫੜਨਾ ਬੜਾ ਔਖਾ ਲੱਗਦਾ ਹੈ ਵੀ ਬਹੁਤ ਹੈ ਇਹ, ਤੇ ਕੁਝ ਵਲੌਗਿੰਗ ਕਰਕੇ ਰੱਖਣਾ ਪੈਂਦਾ, ਅਦਰਵਾਈਜ਼ ਮੈਨੂੰ ਸਿੰਪਲ ਫੋਨ ਚਲਾਉਣਾ ਆਸਾਨ ਲੱਗਦਾ। ਬਟ ਜਿਹਨੇ ਐਂਡਰੋਇਡ ਚਲਾਇਆ ਉਹਦੇ ਕੋਲ ਆਈਫੋਨ ਛੇਤੀ ਚੱਲਦਾ ਨਹੀਂ ਹੈਗਾ, ਤੇ ਜੇ ਆਈਫੋਨ ਚੱਲ ਗਿਆ ਫਿਰ ਤੁਸੀਂ ਐਂਡਰੋਇਡ ਨਹੀਂ ਚਲਾ ਸਕਦੇ।
ਚਲੋ ਹੌਲੀ ਹੌਲੀ ਆਦਤ ਪੈ ਜਾਊ।
ਆਦਤ ਬਣ ਜੂਗਾ। ਹੁਣ ਪ੍ਰਧਾਨ ਸਾਹਿਬ ਨੂੰ ਕਹਿੰਦੇ ਮੈਂ ਜਿਹੜੇ ਕੰਮ ਵਾਸਤੇ ਲਿਆ ਮੈਂ ਕੰਮ ਖਿੱਚ ਕੇ ਰੱਖਣਾ, ਦੇਖਦੇ ਆ ਕਿੰਨਾ ਕੰਮ ਖਿੱਚ ਕੇ
ਆ ਲਓ।
ਅੱਛਾ ਭਾਜੀ, ਇਹ ਓਰੀਜਨਲ ਤੇ ਡੁਪਲੀਕੇਟ ਦਾ ਕਿਵੇਂ ਪਤਾ ਲੱਗਦਾ ਇਹਦਾ ਚਾਰਜਰ ਦਾ?
ਰੱਖਦੇ ਨੇ।
ਇਹ ਓਰੀਜਨਲ ਲੈਣਾ ਤੁਸੀਂ, ਕਾਪੀ ਲੈਣਾ ਜਿਹੜਾ?
ਨਹੀਂ, ਓਰੀਜਨਲ ਲੈਣਾ।
ਓਰੀਜਨਲ ਲੈਣਾ।
ਹਾਂਜੀ।
ਨਾਲ ਹੀ ਮਿਲੂਗਾ।
ਨਹੀਂ, ਨਾਲ ਨਹੀਂ, ਐਕਸਟਰਾ ਹੁੰਦਾ।
ਹੂੰ।
ਆਹ ਭਾਜੀ ਦਾ ਆਪਣੀ ਵਾਲਾ।
ਹਾਂ,
ਨਹੀਂ, ਬਲੈਕ ਕਲਰ ਦਾ ਵੀ ਕਲਰ ਕੋਈ ਆਹ ਕਵਰ ਕਵਰ ਹੋਰ ਲੈ ਲਿਓ ਕੋਈ।
ਕੋਈ ਨਾ, ਆਪਾਂ ਉਹ ਲੈ ਲੈਂਦੇ ਹਾਂ। ਇਹ ਭਾਜੀ ਓਰੀਜਨਲ ਦੀ ਕੀ ਨਿਸ਼ਾਨੀ ਹੁੰਦੀ ਹੈ?
ਇਹਦੀ ਓਰੀਜਨਲ ਦੀ ਨਿਸ਼ਾਨੀ ਇੱਕ ਤਾਂ ਇਹ ਆ ਗਈ ਆ, ਸੀਰੀਅਲ ਨੰਬਰ ਆ ਗਿਆ।
ਓਕੇ, ਇਹ ਆਪਾਂ ਦੁਬਾਰਾ ਆਨਲਾਈਨ ਚੈੱਕ।
ਇਹ ਤੁਸੀਂ ਕਿੱਥੇ ਮਰਜ਼ੀ ਭਰ ਕੇ ਚੈੱਕ ਕਰ ਸਕਦੇ ਹੋ।
ਓਕੇ ਓਕੇ, ਕਿੰਨੇ ਦਾ ਭਾਜੀ?
ਇਹ ਪੈ ਜੂ ਊਂ ਤਾਂ 1900 ਦਾ, 1600 ਦਾ ਪੈ ਜੂ ਆਪਣੇ ਵਾਸਤੇ।
ਠੀਕ।
ਚਲੋ ਹੋ ਗਿਆ ਫਾਈਨਲ। ਬਾਕੀ ਘਰਦਿਆਂ ਨੂੰ ਸਾਡੇ ਨੂੰ ਕਿਸੇ ਨੂੰ ਨਹੀਂ ਪਤਾ ਹੈਗਾ, ਤੇ ਉਹਨਾਂ ਵਾਸਤੇ ਵੀ ਸਰਪ੍ਰਾਈਜ਼ ਹੈ, ਸਾਡੇ ਵਾਸਤੇ, ਮੇਰੇ ਵਾਸਤੇ ਤਾਂ ਖੁਦ ਸਰਪ੍ਰਾਈਜ਼ ਸੀ ਇਹ।
ਹਾਂ,
ਕਿਸੇ ਟਾਈਮ 10-10 20-20 ਹਜ਼ਾਰ ਵਾਲਾ ਫੋਨ ਲੈਣ ਲੱਗੇ ਵੀ ਡਰ ਲੱਗਦਾ ਹੁੰਦਾ ਸੀ ਕਿ ਨਹੀਂ, ਹਨਾ? ਆਹ ਕਿੰਨਾ ਖੁਸ਼ ਹੋ ਰਿਹਾ ਮੋਟੂ ਜਿਹਾ।
ਚਲੋ ਕਰਨਾ। ਇਹ ਸਾਰੇ ਭਾਜੀ ਆ ਇੱਕ ਉਹ ਐਵੇਂ ਦੇ ਨੇ ਤੁਹਾਡੇ ਐਵੇਂ।
ਹੈਲੋ।
ਇਹ ਨਹੀਂ ਨਹੀਂ, ਪਤਾ ਕੀ ਹੈ ਜੀ,
ਕੋਈ ਗੱਲ ਨਹੀਂ, ਐ ਤਾਂ ਕੋਈ ਚੱਕਰ ਨਹੀਂਗਾ। ਹਾਂਜੀ,
ਨਹੀਂ ਨਹੀਂ, ਕੋਈ ਗੱਲ ਨਹੀਂ।
ਇਹਦਾ ਬਚ ਗਏ ਅਸੀਂ।
ਕੀ ਹੋ ਰਿਹਾ? ਆਏ ਹਾਏ, ਪਾਪਾ ਨਾਲ ਵੱਧ ਕੇ ਤਾਂ ਫਤਿਹ ਨੂੰ ਚਾਅ ਚੜਿਆ ਪਿਆ ਏ।
ਸਹੀ ਗੱਲ ਹੈ।
ਹੈਂ, ਗੱਡੀ ਸਮਾਨ ਹੀ ਪਿਆ ਸਾਰਾ ਕੱਢਣਾ ਏ। ਤੂੰ ਰੋਟੀ ਰੂਟੀ ਖਾ ਕੱਢ ਲਈਏ।
ਹੈਂ, ਓਕੇ।
ਕੋਈ ਨਹੀਂ, ਰੋਟੀ ਖਾ ਕੇ ਕੱਢਦੇ ਆ। ਪਾਪਾ ਪਹਿਲਾਂ ਆਈਫੋਨ ਅਨਬਾਕਸਿੰਗ ਕਰਦੇ ਆ ਪਾਪਾ।
ਬੱਚਿਆਂ ਨੂੰ ਚਾਅ ਜ਼ਿਆਦਾ ਹੋ ਰਿਹਾ ਆਪਣੇ ਨਾਲੋਂ।
ਮੇਰੇ ਰਾਈਸ ਕੱਢ ਲਏ।
ਤੇਰਾ ਰਾਈਸ ਕੱਢ ਕੇ ਨਹੀਂ।
ਉਹ ਲਿਆਓ ਰਿਹਾ ਭੁੱਖ ਲੱਗੀ ਮੈਨੂੰ।
ਮੈਂ ਅਨਬਾਕਸਿੰਗ ਕਰੂੰਗਾ।
ਉੱਤੇ ਪੂਰੀਆਂ ਬਾਹਾਂ ਥੱਲੇ।
ਨਹੀਂ ਫਤਿਹ, ਐਤਕੀ ਪਾਪਾ ਨੂੰ ਕਰ ਲੈਂਦੇ ਯਾਰ। ਪਤਾ ਕੀ ਹੈ, ਪਤਾ ਕੀ ਹੈ, ਪਤਾ ਕੀ ਹੈ, ਆਪਾਂ ਜਦੋਂ ਆਈਫੋਨ 14 ਲਿਆ ਸੀ ਨਾ ਮੰਮਾ ਵਾਲਾ, ਆ ਜਿਹੜਾ ਜਿਹਨਾਂ ਵਲੌਗ ਬਣ ਰਿਹਾ, ਉਦੋਂ ਵੀ ਮੈਂ ਕੀਤੀ ਸੀ ਤੇ ਵਿਚਾਰੇ।
ਦੇਖਦੇ ਹਾਂ ਫਿਰ, ਕਰਨ ਦੇ ਫਿਰ। ਮੈਂ ਕੀਤੀ ਸੀ।
ਹਾਂ ਚੱਲ ਤੂੰ ਕੀਤੀ ਸੀ। ਹਾਂ ਚਾਚਾ ਨਾ।
ਅੱਜ ਪਾਪਾ ਨੂੰ ਕਰਨ ਦੇ।
ਹਾਂ, ਅੱਜ ਪਾਪਾ ਨੂੰ ਕਰਨ ਦੇਣਾ।
ਦੇਖ ਡੱਬਾ ਤਾਂ ਦੇਖ ਲਈ ਫਿਰ।
ਹਾਂ ਚੱਲ ਡੱਬਾ ਦੇਖ ਲੈ। ਓਏ
ਮੈਂ
ਵਿੱਚ ਏਅਰਪੋਰਟਸ। ਓ ਆਈਫੋਨ ਹੈ।
ਆਈਫੋਨ ਕਿਹੜਾ ਆਪਾਂ 15 ਕੇ 16?
16 Pro।
16 Pro।
ਉਹ 16 Pro
ਓਏ ਓਏ, 16 Pro। ਗੰਦ ਪਾ ਰਹੇ, ਗੰਦ ਪਾ ਰਹੇ ਕੰਨ।
ਹੂੰ।
हेलो गाइस, हेलो गाइस, अनबॉक्सिंग कर दो। ये क्या है?
ਰਾਈਸ ਰਾਈਸ
के
ਦਿਖਾਈ ਫਤਿਹ, ਕਿੰਨਾ ਹੈਵੀ ਹੈ।
डाउनलोड है ये। डाउनलोड हेलो, तोड़ेगा
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਉਹ ਇੱਕ ਮਿੰਟ ਦਿਖਾ ਤਾਂ ਲੈਣ ਦੇ, ਦਿਖਾ ਤਾਂ ਲੈਣ ਦੇ ਇੱਕ ਮਿੰਟ ਯਾਰ। ਇੱਥੇ iPhone 16 Pro designed by Apple California.
California.
ਕੌਣ ਕਰੂਗਾ ਅਨਬਾਕਸਿੰਗ?
ਮੈਂ
ਪਾਪਾ ਕਰਨਗੇ, ਪਾਪਾ ਕਰਨਗੇ।
ਹਾਏ, ਉਧਰ ਲੈ ਕੇ ਦੇਖਿਓ ਕਿੱਧਰ ਹੈ?
ਗਰਮੀ ਦਾ ਅੰਦਰ ਹੈ।
ਪਾਣੀ ਸੇਕ ਮਾਰਦੇ ਗਰਮ ਜਿਹਾ।
ਮੈਂ ਕਰੂੰਗਾ।
14 ਰੁਪਏ ਦਾ ਆਇਆ।
ਫਤਿਹ, ਫਤਿਹ, ਓਏ, ਤੈਨੂੰ ਕੀ ਸਮਝਾਇਆ ਸੀ?
2 ਮਿੰਟ ਰੁਕ, 2 ਮਿੰਟ ਰੁਕ ਜਾ ਪੁੱਤ, ਸਾਰਿਆਂ ਨੂੰ ਆਣ ਦੇ, ਫਿਰ ਆਪਾਂ ਕਰਦੇ।
ਡੋਨ ਖੜ ਜਾ।
ਸਾਰੇ ਖਾਣ ਦੋ।
ਫਤਿਹ, ਤੈਨੂੰ ਕੀ ਸਮਝਾਇਆ ਸੀ ਨਾਲ ਮੈਂ?
ਕਿ ਅਸੀਂ ਕਿ ਤੂੰ ਆਪ ਫੋੜ ਲਈ, ਪਾਪਾ ਨਾਲ ਫੋੜ ਲਈ।
ਨਹੀਂ ਨਹੀਂ, ਇਹ ਤਾਂ ਮੈਂ ਕਿਹਾ ਵੀ ਨਹੀਂ, ਇਹ ਥੋੜੀ ਕਿਹਾ ਮੈਂ।
ਡੰਪੂ, ਡੰਪੂ, ਮੈਂ ਪੁੱਤ ਲਿਆਇਆ, ਤੁਸੀਂ ਮੈਨੂੰ ਵਿਸ਼ ਨਹੀਂ ਕੀਤਾ। ਠੀਕ ਹੈ, ਹਾਂ।
ਕੰਗ੍ਰੈਚੁਲੇਸ਼ਨ ਚਾਚੂ।
ਫਤਿਹ, ਤੈਨੂੰ ਕੀ ਕਿਹਾ ਸੀ ਯਾਰ ਮੈਂ?
ਕਰਾਂ ਹੈ? ਕਰਾਂ ਪਾਪਾ?
ਖੜ ਜਾ ਪਹਿਲਾਂ ਵਿਊ।
ਨਹੀਂ, ਤੁਸੀਂ ਇਹਨੂੰ ਕਾਹਤੋਂ ਫੜਾਇਆ ਆ ਕੇ? ਤੁਹਾਨੂੰ ਹੋਰ ਨਹੀਂ ਕੋਈ ਨੰਬਰ ਦਿਖਿਆ?
ਉਹੀ ਤਾਂ ਗੱਲ ਹੈ, ਇਹ ਕਹਿੰਦਾ
ਪਾਪਾ, ਮੈਂ ਕਰੂੰਗਾ।
ਇਹਨੇ ਕੇਕ ਵੀ ਇਹਨੇ ਕੱਟਣੇ ਨੇ।
ਪ੍ਰਧਾਨ। ਹਾਂ,
ਆ।
ਅਬ ਮੈਂ ਕਰੂੰ ਯਾਰ, ਕਰੋ
ਮਜ਼ਾਕ ਨਾ ਮਜ਼ਾਕ, ਧਿਆਨ ਨਾਲ ਇਹਨੂੰ ਕਹੋ ਅੱਗੇ ਕਰ, ਅੱਗੇ ਕਰਕੇ ਕਰ।
ਹੋਰ
ਕਰੋ।
ਖੜੇ ਖੜੇ, ਇੱਕ ਮਿੰਟ ਖੜ ਇੱਥੇ ਰੱਖ।
ਫਤਿਹ, ਪਾਪਾ ਨੂੰ ਕਰ ਲੈਂਦੇ ਯਾਰ।
ਦਿਖਾ ਦੋ।
ਖੋਲ।
ਪਾਪਾ ਨੂੰ ਕਰ ਲੈਂਦੇ ਫਤਿਹ।
ਫਤਿਹ।
ਕੋਈ ਗੱਲ ਨਹੀਂ, ਕੋਈ ਗੱਲ ਕਰਨਾ, ਮੇਰਾ ਪੁੱਤ ਹੈ ਇਹ।
ਪਾਪਾ, ਉਹ ਉਧਰਲੀ ਤੁਸੀਂ ਖੋਲ ਦੋ।
ਕੋਈ ਗੱਲ ਯਾਰ, ਕਰ ਲਾ ਤੂੰ, ਕਿੱਡੀ ਗੱਲ, ਖੋਲਣਾ ਹੀ ਇਹਨੂੰ।
ਕਰ ਕਰ ਲੈਂਦੇ।
ਇਹ ਤੁਸੀਂ ਕੁਛ ਲੈ ਕੇ ਤੇ ਹੁੰਦੇ
ਖੋਲ ਉਹ ਕਰਤਾ
ਉਹ ਲੈ
ਆ, ਚਰਚ ਨਹੀਂ
ਬਣਾਈ ਚੱਲ
ਜਾ ਯਾਰ,
ਲਿਆਂਦੇ।
ਤੁਸੀਂ।
ਕੋਈ ਨਾ।
ਬਸ ਰਹਿਣ ਦੇ।
ਫਰੂਟ ਲਿਆਂਦਾ ਸਾਰਾ ਅੱਜ। ਅੱਜ ਮਲੇਰਕੋਟਲੇ ਦਾ ਫਰੈਸ਼ ਫਰੂਟ ਲਿਆਂਦਾ।
ਕੱਚਾ ਡਰਾਈਵਰ ਹੈ।
ਅਮਨ।
ਅੱਛਾ ਜੀ।
ਹਾਂਜੀ।
ਊ ਕਾਲਾ।
ਓ ਵਾਓ,
ਵੇਟ ਵੇਟ ਵੇਟ।
ਫਤਿਹ, ਕੰਗ੍ਰੈਚੁਲੇਸ਼ਨਸ ਤਾਂ ਕਰ ਦੋ।
ਨਹੀਂ, ਉਹਦੀ ਲੋੜ ਨਹੀਂ ਹੈਗੀ ਸਾਨੂੰ।
ਇਦਾਂ ਨਹੀਂ ਕਰਨਾ ਯਾਰ, ਤੁਹਾਨੂੰ ਵੀ ਖੋਲਣਾ ਨਹੀਂ ਆਉਂਦਾ ਹੈਗਾ
ਓ ਵਾਓ, ਬਲੈਕ ਕਲਰ।
ਮਮਾ ਦੇਖ ਕੇ।
ਏਦਾਂ। ਵਾਹ, Black colour, wow.
ਕਿਹੜਾ ਇਹ?
16 Pro।
ਦੇਖ ਪੁੱਤ।
ਇਹ ਤੇ ਲੈ ਕੀ ਚੱਕਰ, ਜਿਹੜਾ ਜਿੰਨੇ ਉੱਚੇ ਤੋਂ ਉੱਚਾ ਮਾਡਲ ਸਾਈਜ਼ ਚ ਛੋਟਾ ਹੀ ਆਉਂਦਾ ਹੈ ਨਾ।
ਓ ਵਾਓ,
ਹੋਰ
ਲੈਮੀਨੇਸ਼ਨ ਕਰਾ ਰੱਖੀ ਹੈ।
ਓ
ਲੈ,
ਹਾਂ।
ਧਿਆਨ ਨਾਲ ਫੜ ਫਤਿਹ।
ਫਤਿਹ, ਧਿਆਨ ਨਾਲ ਫੜ, ਦੇਖ ਲੈ।
ਓ ਵਾਓ।
ਐਪਲ।
ਦਮੂ ਕਹਿੰਦਾ ਕੀ ਕਰੋ?
ਪਾਪਾ, ਐਗਜ਼ਿਟ ਕਰੋ ਹੁਣ ਇਹਨੂੰ। ਇੰਸਟਾਲ ਕਰੋ।
ਐਗਜ਼ਿਟ ਕਹਿੰਦਾ, ਐਗਜ਼ਿਟ ਕਰੋ।
ਨਹੀਂ।
ਦਮੂ ਦਿਖਾਓ।
ਵਾਹ,
ਓ ਹੈਲੋ।
ਦਿਖਾ ਦੇ ਉੱਤੇ ਕਰਕੇ।
ਹੈਲੋ, ਕਿੰਨਾ ਸੋਹਣਾ ਆ ਰਿਹਾ। ਹੈਲੋ।
ਤੇਰੀ ਕੈਮਰਾ ਕੁਆਲਿਟੀ ਨਾਲੋਂ ਵਧੀਆ ਨਾ।
ਫਤਿਹ ਦੀ ਐਕਸਾਈਟਮੈਂਟ ਦੇਖੋ।
ਹੂੰ।
ਹਾਂ ਹਾਂ।
ਲੋ ਪ੍ਰਧਾਨ ਸਾਹਿਬ, ਖੁਸ਼ ਹੋਣ ਤੁਸੀਂ।
ਅਮਨ, ਤੂੰ ਇਹ ਰੱਖ ਲੈ ਤੇ ਉਹ ਭਾਜੀ ਨੂੰ ਦੇ ਦੇ।
ਮੈਂ ਹਮੇਸ਼ਾ ਹੀ ਖੁਸ਼ ਹਾਂ, ਮੈਂ ਹਮੇਸ਼ਾ ਹੀ ਖੁਸ਼ ਹਾਂ।
ਨਹੀਂ ਨਹੀਂ, ਮੈਂ ਨੀ ਦੇਣਾ ਹੈਗਾ। ਅੱਜ ਪਤਾ ਕੀ ਹੁੰਦਾ, ਇਦਾਂ ਹੁੰਦਾ ਸੀ ਹਮੇਸ਼ਾ ਵੀ ਮੈਨੂੰ ਜਦੋਂ ਫੋਨ ਮਿਲਦਾ, ਮੈਨੂੰ ਪੁਰਾਣਾ ਮਿਲ ਜਾਂਦਾ ਸੀ ਨਾ। ਕੁਲਿੰਦਰ ਕਹਿੰਦਾ ਮੇਰਾ ਫੋਨ ਲੈ ਲੈ, ਤੇ ਆਪਾਂ ਅੱਜ ਪ੍ਰਧਾਨ ਸਾਹਿਬ ਦੀ ਖੁਸ਼ਕੀ ਚੱਕਤੀ, ਪ੍ਰਧਾਨ ਸਾਹਿਬ ਨੂੰ ਆਈਫੋਨ ਦਵਾਤਾ, ਕੰਡਾ ਕੱਢਤਾ।
ਕੰਡਾ ਕੱਢਤਾ, ਕੰਡਾ ਕੰਡਾ ਕੱਢਤਾ।
ਜਿਹੜਾ ਤੁਹਾਡਾ ਇੰਨੇ ਸਾਲਾਂ 16 ਸਾਲਾਂ ਤੋਂ ਤੁਹਾਡਾ ਮੇਰੇ ਸਿਰ ਕਰਜ਼ਾ ਹੀ ਨਾ, ਜਿਹੜਾ ਮੈਂ ਕਹਿੰਦਾ 100 ਮੰਗਦੀ ਆ, 500 ਮੰਗਦੀ ਆ, ਹੁਣ ਤੁਹਾਡਾ ਮੈਂ ਹੌਲੀ ਹੌਲੀ ਕਰਜ਼ਾ ਮੋੜਨਾ ਹੀ ਤੁਹਾਡਾ।
ਉਹ ਕਹਿੰਦੇ ਸਿਲੈਕਟ your country. ਅਰੇ ਕਰ ਲਈ ਖਰਚਾ। ਭਾਈ ਤੁਹਾਡਾ ਕਰਜ਼ਾ ਲਾਤਾ ਇਹਨੇ ਹੁਣ। ਹੁਣ ਤੁਸੀਂ ਅਮਨ ਨੂੰ ਪੈਸੇ ਦੇਣੇ, ਹੁਣ ਤੁਸੀਂ ਅਮਨ ਨੂੰ ਪੈਸੇ ਦੇਣੇ ਨੇ।
ਕਰਜ਼ਾ ਕੁਰਜ਼ਾ ਨੂੰ ਸਾਰੀ ਉਮਰ ਹੀ ਲਾ ਦਾਂਗੀ, ਠੀਕ ਹੈ ਨਾ? ਹਾਂ।
ਹਾਂ, ਅੱਜ ਤੁਹਾਡਾ ਕਰਜ਼ਾ ਮੋੜਨਾ ਹੁਣ ਤੁਹਾਡਾ, ਚੰਗਾ ਠੀਕ ਹੈ।
ਨਹੀਂ ਨਹੀਂ, ਕਰਜ਼ਾ ਕੁਰਜ਼ਾ ਕਿਸ ਨੇ ਕੋਈ ਕਿਸੇ ਦਾ ਕਰਜ਼ਾ ਨਹੀਂ ਦਿੱਤਾ।
ਹੋਰ
ਮੋੜਨਾ ਥੋੜੀ, ਹੁਣ ਭਾਜੀ ਨੂੰ ਦੇਣੇ ਤੈਨੂੰ ਪੈਸੇ।
ਕਿਉਂਕਿ ਦੇਖੋ, ਕਈ ਵਾਰ ਹੁੰਦਾ ਕਿ ਜਿਹੜੀਆਂ ਸਾਡੇ ਵਰਗੀਆਂ ਹਾਊਸ ਵਾਈਫ ਉਹ ਵਿਹਲੀਆਂ ਹੁੰਦੀਆਂ ਘਰੇ ਹਨਾ, ਤੇ ਉਹ ਬੰਦਿਆਂ ਦੀ ਜਾਨ ਖਾਂਦੀਆਂ, ਮੈਂ ਸੂਟ ਲਿਆਉਣਾ, ਮੈਂ ਆਹ ਕਰ, ਉਹ ਵੀ ਵਿਚਾਰੀਆਂ ਮਜਬੂਰ ਹੋ ਕੇ ਕਰਨ।
ਹਾਂ
ਪਰ ਜਦੋਂ ਤੁਹਾਨੂੰ ਮੌਕਾ ਮਿਲਦਾ ਨਾ ਵੀ ਜਿਹੜੀ ਜ਼ਿੰਦਗੀ 'ਚ ਕੁਝ ਕਾਮਯਾਬ ਹੁੰਦੇ ਹੋ, ਤੇ ਜਿੰਨਾ ਕੁ ਆਪਣਾ ਆਪਣੇ ਪਤੀਆਂ ਨੂੰ ਤਪਾਇਆ ਹੁੰਦਾ ਨਾ, ਕੋਈ ਪੈਸੇ ਮੰਗਣ ਨਾ, ਜ਼ਰੂਰ ਸਾਥ ਦਿਆ ਕਰੋ, ਠੀਕ ਹੈ?
ਹਾਂ, ਜਦੋਂ ਤੁਹਾਡਾ ਆਉਂਦਾ ਟਾਈਮ ਕਮਾਉਣ ਦਾ ਤੇ ਤੁਸੀਂ ਵੀ ਉਹਨਾਂ ਨੂੰ ਐਸ਼ ਕਰਾਇਆ ਕਰੋ ਫਿਰ।
ਕਿਉਂਕਿ ਹਾਂ, ਤੇ ਤੁਸੀਂ ਵੀ ਇਹ ਜ਼ਰੂਰੀ ਨਹੀਂ ਹੈਗਾ ਕਿ ਇੱਕ ਬੰਦੇ ਦਾ ਹੀ ਫਰਜ਼ ਬਣਦਾ ਕਿ ਉਹ ਆਪਣੀ ਘਰ ਵਾਲੀ ਦੇ ਖਰਚੇ ਚੱਕੇ, ਉਹਦੇ ਚਾਅ ਪੂਰੇ ਕਰੇ। ਇੱਕ ਘਰ ਵਾਲੀ ਦਾ ਵੀ ਫਰਜ਼ ਬਣਦਾ ਕਿ ਉਹ ਵੀ ਆਪਣੇ ਪਤੀ ਦੇ ਯਾਨੀ ਕਿ ਸਾਰੇ ਖਰਚੇ ਚੱਕੇ, ਉਹਨਾਂ ਦੇ ਚਾਅ ਪੂਰੇ ਕਰੇ, ਕਿ ਨਹੀਂ?
ਜਿੱਦਾਂ ਕਿ ਇਹ ਘਰ ਵਾਲੀ ਅੱਜ ਆਪਣੇ ਖਰਚੇ
ਹੋਰ
ਨਹੀਂ ਨਹੀਂ।
ਤੋਂ ਚੌਲ ਲੈ ਕੇ ਆਈ ਢਾਬੇ ਤੋਂ, ਵੀ ਮੈਂ ਚੌਲ ਹੀ ਖਾਣੇ ਕੋਫਤਿਆਂ ਦੇ ਨਾਲ।
ਹੋਰ ਮੈਂ ਖੁਦ ਹੀ ਚੌਲ ਲੈ ਕੇ ਆਈ ਵੀ ਕੁਲਵਿੰਦਰ ਨੇ ਅੱਜ 1.5 ਲੱਖ ਲਾਤਾ।
ਹੋਰ
ਕਵਰ।
1.5 ਲੱਖ ਲਾਤਾ। ਤੇ ਕਦੀ ਵੀ ਕੁਲਵਿੰਦਰ ਨੇ ਵੀ ਇਹ ਨਹੀਂ ਕੀਤਾ ਆਪਣੇ ਚਾਅ ਮਾਰ ਕੇ, ਸਾਨੂੰ ਹਮੇਸ਼ਾ ਹੀ ਵੀ ਕੋਈ ਵੀ ਚੀਜ਼ ਜਿਹੜੀ ਆਪਾਂ ਮੰਗੀ ਲੈ ਕੇ ਦਿੱਤੀ।
ਕਵਰ ਕਿੰਨਾ ਘੈਂਟ ਦਾ।
ਤੇ ਕੁਲਵਿੰਦਰ ਕਾਫੀ ਟਾਈਮ ਤੋਂ ਕਹਿ ਰਿਹਾ ਮੈਂ ਫੋਨ ਲੈਣਾ, ਫੋਨ ਲੈਣਾ, ਮੈਂ ਆਹ ਲੈਣਾ, ਉਹ ਲੈਣਾ। ਤੇ ਮੈਂ ਕੁਲਵਿੰਦਰ ਨੂੰ ਕਿਹਾ ਵੀ ਨਹੀਂ, ਥੋੜਾ ਵੇਟ ਕਰ ਲਓ, ਤੇ ਜਿੱਦਣ ਵੀ ਤੁਸੀਂ ਲੈਣਾ ਆਈਫੋਨ ਹੀ ਲੈਣਾ, ਵੀ ਛੋਟਾ ਮੋਟਾ ਫੋਨ ਤੁਸੀਂ ਨਹੀਂ ਲੈਣਾ ਹੈਗਾ, ਠੀਕ ਹੈ।
ਇੱਧਰ ਦਮਨ ਤੇ ਫਤਿਹ ਜ਼ੋਰ ਲਾਇਆ ਪਿਆ। ਕੀ ਹੋ ਰਿਹਾ?
ਤੇ thank you, ਤੁਸੀਂ ਸਾਡੀ ਜ਼ਿੰਦਗੀ 'ਚ ਆਏ, ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ, ਅਸੀਂ ਵੀ ਆਪਣੇ
ਆਈਫੋਨ ਕਿਹਦਾ ਵਾ? ਮਾਸੀ ਦਾ? ਕਿਹੜਾ?
ਪਾਪੇ ਦਾ।
ਕੰਮ ਤੇ ਲੱਗਣ ਜੋਗੇ ਹੋਏ, ਹਨਾ।
ਪਾਪਾ ਕੁਲਿੰਦਰ ਆਪਾ ਦਾ।
ਨਹੀਂ, ਸੱਚ ਮੇਰੇ
ਨਹੀਂ, ਉਹ ਕਰਨ ਵਾਲਾ
ਤੁਸੀਂ ਸਾਨੂੰ ਨਾ
ਮੇਰੇ ਤੇ ਤਾਂ ਗਗਨ ਦੀ ਸ਼ੋਅ
ਆਪਾਂ ਕੋਈ ਨਹੀਂ ਕੁਝ ਕਰਨ ਵਾਲੇ, ਪਰਮਾਤਮਾ ਕਰਨ ਵਾਲਾ, ਜਿਹੜਾ ਕੁਝ ਕਰਾਉਂਦਾ ਉਹੀ ਕਰਾਉਂਦਾ ਹੈ ਨਾ।
ਉਹ ਤੇ ਕਰ ਹੀ ਰਿਹਾ। ਜੇ ਕਹਿੰਦੇ ਵੀ ਜੀਵਨ ਸਾਥੀ ਨਾ ਸਪੋਰਟ ਕਰੇ ਨਾਲ ਇੱਕ ਆਪਣੀ ਘਰ ਵਾਲੀ ਨੂੰ, ਤੇ ਘਰ ਵਾਲੀ ਕੁਝ ਨਹੀਂ ਕਰ ਸਕਦੀ। ਆਈ ਜੋ ਕੁਝ ਵੀ ਅੱਜ ਇਹਨਾਂ ਦੀ ਸਪੋਰਟ ਦੇ ਨਾਲ ਆ, ਠੀਕ ਹੈ, ਸਾਡੀ ਸਹੁਰਾ ਫੈਮਿਲੀ ਦੇ ਪਰਿਵਾਰ ਦੇ ਪਿਆਰ ਦੇ ਨਾਲ, ਸਪੋਰਟ ਦੇ ਨਾਲ ਆ, ਠੀਕ ਹੈ। ਤੇ ਸਾਡਾ ਤੈਨੂੰ
ਤੇ ਮੈਨੂੰ ਵੀ ਦਵਾਓ ਕੁਛ ਲੱਖਾਂ ਦਾ।
ਲੱਖਾਂ।
ਲੱਖਾਂ ਦਾ, ਇਹ ਲੱਖਾਂ ਦਾ ਇਹਨੂੰ ਕੱਛੀਆਂ ਦੇ ਬਣਾਉਣਾ ਦਵਾ ਦੋ,
ਤੈਨੂੰ ਕੱਚੀ ਬਣ ਦਵਾ ਦਿੰਦੇ ਆ।
ਕਿਉਂਕਿ ਹੁਣ ਗਰਮੀਆਂ ਗਰਮੀਆਂ।
ਜਿੰਨੇ ਦਾ ਆਇਆ ਨਾ
ਅੱਗੇ ਕੱਲ ਪੰਚ ਸਾਹਿਬ ਕਹਿ ਰਹੇ, ਕਹਿੰਦੇ ਸਾਨੂੰ ਕੰਮ ਵਾਲੇ ਦੀ ਬਹੁਤ ਲੋੜ, ਉਰੇ ਰੱਖੋ, ਕਹਿੰਦੇ ਮੈਂ ਉਧਰੋਂ ਸੈਲਰੀ ਮੈਂ ਪਾਵਾਂਗਾ, ਵਿਸਾਖੀ ਬੰਪਰ ਆਫਰ।
ਹਾਂ,
ਆਹ ਟੁੱਟ ਗਿਆ।
ਆਹ ਤਾਂ ਦੇਖੋ ਕਿ ਕਿਵੇਂ ਸੀ।
ਆਹ।
ਇਹ ਸਾਡੇ ਫੋਨਾਂ ਨੂੰ ਤਾਂ ਨੀ ਲੱਗਦੀ ਹਨਾ?
ਨਹੀਂ ਨਹੀਂ, ਟਾਈਪ ਸੀ ਆ ਇਹ।
ਇਹ ਤਾਂ ਟਾਈਪ ਸੀ ਆ। ਲੈ ਦੱਸ,
ਲੈ ਫੇਰ ਕੀ ਹੋ ਗਿਆ?
ਫੋਨ ਦਾ ਮਾਡਲ ਵੀ ਦੂਜਾ ਹੋਵੇ ਫੋਨ।
ਕੰਮ ਤੇ ਘਾਟਾ ਪਿਆ ਦੂਜੇ ਫੋਨ ਹੈ। ਪਾਸਵਰਡ ਕੀ ਹੈ?
ਤੇ ਰਾਤ ਨਾ ਮੈਂ ਵੀਡੀਓ ਸ਼ੂਟ ਕਰਨੀ ਭੁੱਲ ਗਈ ਸੀ, ਤੇ ਆਪਣੇ ਬਹੁਤ ਹੀ ਪਿਆਰੇ ਜਿਹੇ ਦੀਦੀ ਨੇ ਗੁਰਪ੍ਰੀਤ ਕੌਰ, ਉਹ ਆਪਣੇ ਕਮੈਂਟ ਵੀ ਕਰਦੇ ਨੇ। ਤਕਰੀਬਨ ਜਿੰਨੇ ਵੀ ਆਪਾਂ ਵੀਡੀਓ ਅਪਲੋਡ ਕਰਦੇ ਆ, ਉਹਨਾਂ ਦਾ ਪਹਿਲਾ ਕਮੈਂਟ ਹੁੰਦਾ। ਤੇ ਕੱਲ ਹੈਗੀ ਸੀ ਉਹਨਾਂ ਦੀ ਐਨੀਵਰਸਰੀ। ਵੈਸੇ ਮੈਂ ਉਹਨਾਂ ਨੂੰ WhatsApp ਤੇ ਵਿਸ਼ ਕਰਤਾ ਸੀ, ਤੇ ਮੈਂ ਸੋਚਿਆ ਕਿ ਅੱਜ ਤੁਹਾਡੇ ਸਾਰਿਆਂ ਨਾਲ ਹਨਾ ਮੈਂ ਇਹ ਗੱਲ ਸ਼ੇਅਰ ਕਰਾਂ ਕਿ ਉਹਨਾਂ ਦੀ ਐਨੀਵਰਸਰੀ, ਤੁਸੀਂ ਸਾਰੇ ਜਣੇ ਆਪਣੀਆਂ ਬੈਸਟ ਵਿਸ਼ਿਜ਼ ਦਿਓ ਉਹਨਾਂ ਨੂੰ ਹਨਾ, ਵੀ ਪਰਮਾਤਮਾ ਕਰੇ ਤੇ ਉਹਨਾਂ ਦਾ ਜਿਹੜਾ ਸਾਥ ਉਹ ਜਨਮਾਂ ਜਨਮਾਂ ਦਾ ਬਣਿਆ ਰਵੇ ਹਨਾ, ਤੇ ਇਦਾਂ ਹੀ ਪਿਆਰ ਬਣਿਆ ਰਵੇ, ਇਦਾਂ ਹੀ ਹਰ ਸਾਲ ਉਹ ਐਨੀਵਰਸਰੀ ਮਨਾਉਂਦੇ ਰਹਿਣ। ਤੇ ਸਾਡੇ ਲਾਗੇ ਹੁਣ ਮਿਸਤਰੀ, ਹੁਣ ਸਾਡੇ ਆਹੀ ਕੁਛ ਚੱਲਣਾ ਠੁੱਕ ਠਕਈਆ। ਬਾਕੀ ਤੁਸੀਂ ਗਗਨ ਦੇ ਵਲੌਗ 'ਚ ਦੇਖ ਹੀ ਲਿਆ ਹਨਾ ਵੀ ਕੰਮ ਸ਼ੁਰੂ ਹੋ ਗਿਆ ਘਰ ਦਾ। ਤੇ ਬਾਕੀ ਚਲੋ ਜੀ, ਗੁਰਪ੍ਰੀਤ ਨੂੰ ਫਿਰ ਤੋਂ ਇੱਕ ਵਾਰੀ ਮੇਰੇ ਵੱਲੋਂ ਹੈਪੀ ਮੈਰਿਜ ਐਨੀਵਰਸਰੀ, ਭਾਜੀ ਨੂੰ ਮੈਰਿਜ ਐਨੀਵਰਸਰੀ। ਸੌਰੀ ਮੈਂ ਲੇਟ ਹੋ ਗਈ ਹਾਂ ਹਨਾ। ਤੇ ਬਾਕੀ ਚਲੋ ਕਹਿੰਦੇ ਦੇਰ ਆਏ ਦਰੁਸਤ ਆਏ, ਹੁਣ ਮੈਨੂੰ ਯਾਦ ਆ ਗਿਆ ਤੇ ਆਪਾਂ ਤੁਹਾਨੂੰ ਵਿਸ਼ ਕਰਤਾ। ਪ੍ਰਧਾਨ ਸਾਹਿਬ ਸਾਡੇ ਲਿਬੜੇ ਤਿਬੜੇ ਫਿਰਨ ਡਏ ਦੇਖੋ। ਤੁਸੀਂ ਕਿੱਧਰ ਖੋਲਿਆ ਸੂਟਕੇਸ ਆਪਣਾ?
ਸੂਟਕੇਸ ਕੱਲੀ ਜਿੰਦ ਨੂੰ ਸੌ ਸਿਆਪੇ, ਕੰਮ ਠੇਕੇ ਦੇ ਰੱਖੇ ਤਾਂ ਵੀ ਨਾਲ ਕਰਾਉਣਾ ਪੈਂਦਾ, ਕੀ ਕਰੀਏ।
ਅੱਛਾ, ਕੋਈ ਗੱਲ ਨੀ, ਤੁਹਾਡਾ ਢਿੱਡ ਘੱਟ ਜੂ ਮਾੜਾ ਜਿਹਾ, ਬਟਨ ਤਾਂ ਪਹਿਲਾਂ ਨੀ ਲੱਗਣ ਦੇ ਢਿੱਡ ਤੇ ਐ ਟੁੱਟੇ ਪਏ ਨੇ ਬਟਨ।
ਹੋਰ ਆ ਬਟਨ ਖੁੱਲੇ ਹੋਏ। ਸਹੀ ਗੱਲ ਹੈ।